ਸਤਿ ਸ਼੍ਰੀ ਅਕਾਲ ਦੋਸਤੋ, punjab ਤੇ ਪੰਜਾਬੀਆਂ ਦੇ ਜਜ਼ਬੇ ਨੂੰ ਸਲਾਮ ਹੈ। ਦੇਖ ਸਕਦੇ ਹੋ ਇਹ ਤਸਵੀਰਾਂ 'ਚ ਜੋ ਤੁਸੀਂ ਗੁਰਸਿੱਖ ਵੀਰ ਦੇਖ ਰਹੇ ਹੋ, ਸਰੀਰਕ ਤੌਰ ਤੇ ਚਾਹੇ ਇਸ ਵੇਲੇ ਫਿੱਟ ਨਹੀਂ ਹੈਗਾ, ਪਰ ਮਾਨਸਿਕ ਤੌਰ ਤੇ ਕਿੰਨਾ ਦ੍ਰਿੜ ਹੈ, ਕਿੰਨਾ ਮਜ਼ਬੂਤ ਹੈ, ਇਹ ਤਸਵੀਰ ਤੁਹਾਨੂੰ ਮੈਂ ਇਹ ਦਿਖਾ ਰਿਹਾ। ਦੇਖੋ, ਗੁਰਦਾਸਪੁਰ ਯਾਤਰਾ ਹੈ, ਗੁਰਦਾਸਪੁਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਅਤੇ ਚੰਡੀਗੜ੍ਹ, ਦਿੱਲੀ, ਬੰਗਲਾ ਸਾਹਿਬ। ਭਾਜੀ, ਹਾਲਾਂਕਿ ਮੈਨੂੰ ਸ਼ਬਦ ਵਰਤਣਾ ਨਹੀਂ ਚਾਹੀਦਾ, ਪਰ ਸਰੀਰਕ ਤੌਰ ਤੇ ਫਿੱਟ ਨਹੀਂ ਹੈਗੇ, ਪਰ ਫਿਰ ਵੀ ਸਾਈਕਲ ਚਲਾ ਕੇ ਇੱਥੇ ਪਹੁੰਚੇ ਹੋ। ਕੀ ਸੋਚ ਕੇ ਆਏ ਹੋ ਇੱਥੇ?
ਸਿੱਧਾ morcha ਜਿੱਤਣਾ ਆਏਗੇ।
ਸੰਘਰਸ਼ ਦੇ ਵਾਸਤੇ ਆਏ ਹਾਂ, ਜਿੱਤਣ ਵਾਸਤੇ। ਇਹ ਪਿਛਲੇ ਜੋ ਸੰਘਰਸ਼ ਪਹਿਲਾਂ ਲੜਿਆ, ਉਹਦੇ 'ਚ ਵੀ ਦੋ ਵਾਰੀ ਦਿੱਲੀ ਸਾਈਕਲ ਤੇ ਕੂਚ ਕਰਕੇ ਗਿਆ ਹੈ। ਤੇ ਦਿਲ 'ਚ ਅੰਦਰ ਜੋ ਲੂਣ ਆ, ਅਸੀਂ ਆਪਣੇ ਹੱਕ ਲੈ ਕੇ ਰਵਾਂਗੇ। ਜਿੰਨਾ ਚਿਰ ਮਰਜ਼ੀ ਸਾਨੂੰ ਤਸ ਕਰਨਾ ਪਵੇ ਕਰਾਂਗੇ ਬੈਠ ਕੇ ਸ਼ਾਂਤਮਈ ਨਾਲ। ਬਾਕੀ ਇਹਦੀ ਇੱਕ ਲੱਤ ਕੱਟੀ ਹੋਈ ਹੈ, ਸੱਜੀ ਲੱਤ ਨਹੀਂ ਹੈਗੀ ਇਹਦੀ। ਤੇ ਸਾਈਕਲ ਤੇ ਪਿੱਛੋਂ ਸਾਡੇ ਨਾਲ ਆਇਆ।
ਇੱਕ ਲੱਤ ਨਾਲ ਹੀ ਚਲਾ ਕੇ ਆ ਰਹੇ ਹੋ। ਫਿਰ ਦਿੱਲੀ ਵੀ ਗਏ ਸੀਗੇ ਮੋਰਚੇ ਤੇ, ਹੁਣ ਵੀ ਇੱਥੇ ਡਟੇ ਰਹੋਗੇ?
ਦੋ ਵਾਰ ਪਹਿਲਾਂ ਗਿਆ ਦਿੱਲੀ। ਐਰਕਾ ਹੁਣ ਫਿਰ ਸਾਡੇ ਨਾਲ ਫਿਰ ਬਰਾਬਰ ਉਦੋਂ ਦਾ ਜਾਣ ਕੇ ਫਿਰ ਲਿਆ ਸੰਘਰਸ਼ ਲੜਨ।
ਕਿਹੜੀ ਜਗ੍ਹਾ ਤੋਂ ਆਏ ਹੋ?
ਗੁਰਦਾਸਪੁਰ ਤੋਂ, ਗੁਰਦਾਸਪੁਰ ਪਿੰਡ ਚੱਗੂਵਾਲਾ।
ਚੱਗੂ ਵਾਲਾ ਤੋਂ। ਤਾਂ ਦੇਖੋ, ਇਹ ਤਸਵੀਰ ਦੇਖੋ।
ਇਹਦਾ ਨਾਮ ਜਗਤਾਰ ਸਿੰਘ। ਜਗਤਾਰ ਸਿੰਘ।
ਤਾਂ ਇਹ ਤਸਵੀਰ ਹੈ, ਇਹ ਸ਼ਿੱਦਤ, ਇਹ ਕੁਰਬਾਨੀ ਤੇ ਇਹ ਲੜਨ ਦੀ ਤਸਵੀਰ ਹੈ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਸਰੀਰਕ ਤੌਰ ਤੇ ਫਿੱਟ ਨਹੀਂ ਹੈਗਾ, ਪਰ ਜਿਸ ਤਰ੍ਹਾਂ ਆਹ ਦੇਖੋ, ਇਹ ਤਸਵੀਰ ਦੇਖੋ ਤੁਸੀਂ, ਖਾਸ ਗੱਲ ਹੈ, ਇਹ ਪੰਜਾਬੀਆਂ ਦੇ ਲੜਨ ਵਾਲੇ ਜਜ਼ਬੇ ਨੂੰ ਬਿਆਨ ਕਰਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ ਮੈਂ ਕਿ ਕਿਸ ਤਰ੍ਹਾਂ ਜਿਹੜੇ ਪੰਜਾਬੀ ਨੇ ਉਹ ਆਪਣੇ ਹੱਕਾਂ ਦੇ ਲਈ ਲੜਨਾ ਜਾਣਦੇ ਨੇ।
ਇੱਧਰ ਰਹਿਣਾ ਨਾਲ ਸਾਡੇ ਨੇ।